ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਪਿੱਛੇ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਥੱਲੇ ਕੁਝ ਕਮੈਂਟ ਆਏ ਸੀ, ਉਹਨਾਂ ਕਮੈਂਟਾਂ ਦੇ ਆਪਾਂ ਜਵਾਬ ਦੇਵਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ। ਕਿਉਂਕਿ ਵੀਰ ਭਰਾ ਬੜੇ ਆਉਂਦੇ ਵਾ, ਆਣ ਕੇ ਚੈਨਲ ਵਿਜ਼ਿਟ ਕਰਦੇ ਆ, ਵੀਡੀਓ ਵੇਖਦੇ ਆ, ਪਰ ਸਬਸਕ੍ਰਾਈਬ ਨਹੀਂ ਕਰਕੇ ਜਾਂਦੇ, ਕਿਉਂਕਿ ਮੈਨੂੰ ਸ਼ੋਅ ਹੁੰਦਾ ਨਾ ਸਾਰਾ ਕੁਛ ਇੱਥੇ। ਜਿਹੜੇ ਵੀਰ ਭਰਾਵਾਂ ਨੇ ਸਬਸਕ੍ਰਾਈਬ ਹਾਲੇ ਵੀ ਚੈਨਲ ਨਹੀਂ ਕੀਤਾ, ਮੇਰੇ ਵੀਰ ਭਰਾ ਜ਼ਰੂਰ ਜਾ ਕੇ ਸਬਸਕ੍ਰਾਈਬ ਕਰੋ ਚੈਨਲ। ਤੇ ਕਰਦੇ ਹਾਂ ਵੀਡੀਓ ਸਟਾਰਟ। ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਓ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਆਪਣੇ ਵੀਰ ਦਾ ਸਵਾਲ ਆਇਆ, ਭਾਜੀ ਇਲੈਕਟ੍ਰੀਸ਼ਨ ਦਾ ਕੰਮ ਕਿੱਦਾਂ Italy 'ਚ? ਹਾਂਜੀ ਵੀਰ ਜੀ, ਤੇ ਤਾਂ ਪਿਛਲੀ ਵੀਡੀਓ 'ਚ ਦੱਸਿਆ ਮੈਂ ਕਿ ਇਲੈਕਟ੍ਰੀਸ਼ਨ ਦਾ ਕੰਮ ਵਧੀਆ ਇੱਥੇ ਚੱਲਦਾ ਵਾ, ਵਧੀਆ ਪੈਸੇ ਵੀ ਮਿਲਦੇ ਆ ਤੇ ਕੰਮ ਵੀ ਵਾਧੂ ਹੈਗਾ ਵਾ। ਇਹ ਨਹੀਂ ਕਿ ਕੰਮ ਨਹੀਂ ਹੈਗਾ, ਪਰ ਤੁਸੀਂ ਕੰਮ ਆਉਂਦਿਆਂ ਸਾਰ ਨਹੀਂ ਕਰ ਸਕਦੇ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਕਿਹਾ, ਜਿਹੜੇ ਪੇਪਰਾਂ ਤੁਸੀਂ ਆਓਗੇ ਉਹ ਪੇਪਰਾਂ ਦਾ ਹੀ ਕੰਮ ਕਰ ਸਕਦੇ ਹੋ, ਉਸ ਤੋਂ ਬਗੈਰ ਤੁਸੀਂ ਕੰਮ ਇੱਥੇ Italy ਵਿੱਚ ਨਹੀਂ ਕਰ ਸਕਦੇ। ਤੁਸੀਂ ਆਣ ਕੇ ਪੇਪਰ ਬਣਾਓ ਆਪਣੇ, ਜਿਹੜੇ ਪੇਪਰਾਂ ਤੁਸੀਂ ਆਏ ਹੋ ਉਹਦੇ ਥੱਲੇ ਕੰਮ ਕਰੋ। ਪੇਪਰ ਬਣਾ ਕੇ ਉਸ ਤੋਂ ਬਾਅਦ ਜਦੋਂ ਪੇਪਰ ਆ ਜਾਂਦੇ ਤੁਹਾਡੇ ਕੋਲੋਂ, ਫਿਰ ਤੁਸੀਂ ਕੋਈ ਨਾ ਕੋਈ ਬੰਦਾ ਲੱਭੋ ਜਿਹੜਾ ਬੰਦਾ ਤੁਹਾਨੂੰ ਜਿਹੜਾ ਕੰਮ ਦੇ ਸਕੇ, ਇਹ ਵਾਲਾ ਤੁਸੀਂ ਉਹਦੇ ਨਾਲ ਕੰਮ ਕਰ ਸਕੋ ਇਲੈਕਟ੍ਰੀਸ਼ਨ ਦਾ, ਠੀਕ ਹੈ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਂ ਕਮੈਂਟ ਆਇਆ ਵਾ, ਬ੍ਰਦਰ ਮਿਸਤਰੀ ਦਾ ਕੰਮ ਕਿੱਦਾਂ ਕੰਮ ਹੈਗਾ Italy 'ਚ? ਮੈਂ ਇੰਡੀਆ 'ਚ ਮਿਸਤਰੀ ਦਾ ਕੰਮ ਕਰਦਾ ਵਾਂ, ਰਾਜ ਮਿਸਤਰੀ ਦਾ ਕੰਮ ਕਰਦਾ। ਹਾਂਜੀ ਵੀਰੇ, ਮਿਸਤਰੀ ਦਾ ਕੰਮ ਵੀ ਵਧੀਆ ਹੈਗਾ ਵਾ, ਪਰ ਥੋੜ੍ਹਾ ਜਿਹਾ ਹੈਵੀ ਹੁੰਦਾ ਇਹ ਕੰਮ, ਪਰ ਕੰਮ ਇਹ ਵੀ ਹੈਗਾ ਵਾ Italy ਦੇ ਵਿੱਚ। ਹੈਵੀ ਦਾ ਮਤਲਬ ਕਿ ਇੱਦਾਂ ਕਿ ਜਿਵੇਂ ਹੁਣ ਆਪਾਂ ਕੋਈ ਕੋਈ ਇਹਨਾਂ ਨੇ ਬਿਲਡਿੰਗ ਬਣਾਉਣ ਤੋਂ ਪਹਿਲਾਂ ਸਾਰੇ ਪਾਸੇ ਸੇਫਟੀ ਲਾਉਣੀ ਹੁੰਦੀ ਸੇਫਟੀ ਉਹ ਬੜੇ ਤਗੜੇ ਤਗੜੇ ਲੋਹੇ ਦੇ ਹੁੰਦੇ ਆ ਸਾਰੇ, ਮੈਂ ਵੇਖੇ, ਕਿਉਂਕਿ ਬੜੇ ਵਾਰੀ ਮੈਂ ਵੇਖੇ, ਉਹ ਬਹੁਤ ਹੈਵੀ ਹੈਵੀ ਹੁੰਦੇ ਆ, ਆਪਾਂ ਸਾਰਾ ਕੁਛ ਉਹ ਲਾਉਣਾ ਪੈਂਦਾ, ਉਹ ਵੀ ਤੁਹਾਨੂੰ ਆਪ ਲਾਉਣਾ ਪੈਂਦਾ ਵਾ। ਅਤੇ ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਕਿ ਥੋੜ੍ਹਾ ਜਿਹਾ ਕੰਮ ਹੈਵੀ ਹੁੰਦਾ ਵਾ, ਪਰ ਕੰਮ ਹੈਗਾ ਵਾ ਅਤੇ ਪੈਸੇ ਵੀ ਵਧੀਆ ਬਣਦੇ, ਇਹ ਨਹੀਂ ਕਿ ਪੈਸੇ ਮਾੜੇ ਬਣਦੇ, ਪੈਸੇ ਵੀ ਵਧੀਆ ਬਣਦੇ ਆ ਇਹ ਕੰਮ ਦੇ ਵਿੱਚ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਸੇਜ ਆਇਆ, ਸੀ ਏ ਕਿਹੜਾ ਜ਼ਿਲ੍ਹਾ ਹੈ Italy ਵਿੱਚ? ਸੀ ਈ ਸੀ ਈ ਕਿਹੜਾ ਜ਼ਿਲ੍ਹਾ ਹੈ Italy ਵਿੱਚ? ਵੀਰੇ ਸੀ ਈ ਜਿਹੜਾ ਜ਼ਿਲ੍ਹਾ ਉਹ ਹੈਗਾ ਵਾ ਕਸੇਰਤਾ ਜ਼ਿਲ੍ਹਾ ਵਾ, ਕਸੇਰਤਾ ਵਾ ਜਿਹੜਾ ਸੀ ਏ ਸੀ ਈ ਕਿਹੜਾ ਜ਼ਿਲ੍ਹਾ ਵਾ। ਹਾਂਜੀ ਵੀਰੇ, ਸੀ ਹੈਗਾ ਕਥੇ ਕਸੇਰਤਾ। ਉਸ ਤੋਂ ਬਾਅਦ ਆਇਆ ਵਾ ਮੈਸੇਜ, ਨੈਕਸਟ ਪੇਪਰ ਕਦੋਂ ਨਿਕਲਣੇ ਆ? ਹਾਂਜੀ ਵੀਰੇ, ਨੈਕਸਟ ਪੇਪਰ ਦੋ ਹਜ਼ਾਰ ਪੰਜੀ ਵਿੱਚ ਓਪਨ ਹੋਣੇ ਆ ਹੁਣ, ਉਸ ਤੋਂ ਪਹਿਲਾਂ ਕੋਈ ਵੀ ਹਾਲੇ ਨਾ ਹੀ ਇਨਫੋਰਮੇਸ਼ਨ ਆਈ ਜਾਂ ਨਾ ਕੁਛ ਹੋਰ। ਦੋ ਹਜ਼ਾਰ ਪੰਜੀ ਵਿੱਚ ਅਪਲਾਈ ਹੋ ਸਕਦੇ ਆ ਹੁਣ ਨੈਕਸਟ ਪੇਪਰ ਜਿਹੜੇ ਵਾ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਸੇਜ ਆ, ਭਾਜੀ ਬਾਰਬਰ ਦਾ ਕੰਮ ਕਿੱਦਾਂ ਆ, ਕਿੱਦਾਂ ਜੀ? ਹਾਂਜੀ ਵੀਰੇ, ਬਾਰਬਰ ਦਾ ਕੰਮ ਵੀ ਬਹੁਤ ਵਧੀਆ, Italy ਦੇ ਵਿੱਚ ਬਹੁਤ ਪੈਸੇ ਕਮਾਉਂਦੇ, ਪਰ ਥੋੜ੍ਹਾ ਜਿਹਾ ਆਪਾਂ ਕਹਿ ਦਈਏ ਕਿ ਆਉਂਦਿਆਂ ਸਾਰ, ਤੁਹਾਨੂੰ ਮੈਂ ਅੱਗੇ ਵੀ ਕਿਹਾ ਕਿ ਆਉਂਦਿਆਂ ਸਾਰ ਤੁਸੀਂ ਕੰਮ ਨਹੀਂ ਕਰ ਸਕਦੇ ਜੇ, ਪੇਪਰ ਲੈਣ ਤੋਂ ਬਾਅਦ ਤੁਸੀਂ ਜਿਹੜਾ ਇਹ ਕੰਮ ਕਰ ਸਕਦੇ, ਸ਼ੁਰੂ ਕਰ ਸਕਦੇ ਜੇ, ਜਾਂ ਆਪਾਂ ਕਹਿ ਦਈਏ ਕਿ ਤੁਸੀਂ ਕਿਸੇ ਨਾਲ ਕੰਮ ਕਰ ਸਕਦੇ ਪੇਪਰ ਲੈਣ ਤੋਂ ਬਾਅਦ, ਆਪਣੇ ਜਿਹੜੇ ਨਾਰਮਲ ਪੇਪਰ ਵਾ ਉਹ ਲੈਣ ਤੋਂ ਬਾਅਦ। ਉਸ ਤੋਂ ਬਾਅਦ ਵੀਰ ਜੀ ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਵਾਂ ਅਤੇ ਮੈਂ ਨੈਕਸਟ ਮੰਥ ਆਉਣਾ Italy ਵਿੱਚ, ਕੰਮ ਮਿਲ ਜੂਗਾ? ਵੀਰੇ ਮਿਲ ਤਾਂ ਜਾਊ, ਪਰ ਆਉਂਦਿਆਂ ਸਾਰ ਨਹੀਂ, ਤੁਹਾਨੂੰ ਡਾਕੂਮੈਂਟ ਬਣਾਉਣੇ ਪੈਣੇ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਵਾ ਮਿਲ ਸਕਦਾ ਵਾ ਕੰਮ, ਉਸ ਤੋਂ ਪਹਿਲਾਂ ਨਹੀਂ ਮਿਲ ਸਕਦਾ। ਉਸ ਤੋਂ ਬਾਅਦ ਆਪਣੇ ਇੱਕ ਵੀਰ ਦਾ ਮੈਸੇਜ ਆ, ਬ్రో ਵੈਲਡਰ ਦਾ ਕੰਮ ਮਿਲ ਜੂ Italy ਵਿੱਚ, ਕੰਮ ਦੱਸੋ ਜੀ ਜ਼ਰੂਰ। ਹਾਂਜੀ ਵੀਰੇ, ਕੰਮ ਹੈਗਾ ਹੈ ਵਾ, ਵਧੀਆ ਵਾ ਕੰਮ, ਪੈਸੇ ਵੀ ਵਧੀਆ ਬਣਦੇ ਇਹਦੇ ਵਿੱਚ, ਪਰ ਮਿਲਣ ਵਾਲੇ ਗੱਲ ਮੈਂ ਇਹਦੇ ਤੁਹਾਨੂੰ ਕੁਛ ਨਹੀਂ ਕਹਿ ਸਕਦਾ, ਕਿਉਂਕਿ ਮੈਂ ਨਹੀਂ ਕਦੀ ਇੱਥੇ ਵੇਖਿਆ ਕੋਈ ਲੈ ਜਿਹੜਾ ਵੀ ਕਿਸੇ ਨੂੰ ਕੰਮ ਦੀ ਬੰਦੇ ਦੀ ਲੋੜ ਹੋਵੇ ਆਪਾਂ, ਕਿਉਂਕਿ ਓਨੇ ਕੁ ਬੰਦੇ ਹੁੰਦੇ ਆ, ਓਨਾ ਹੀ ਕੰਮ ਹੁੰਦਾ ਵਾ ਅਤੇ ਓਨੇ ਨਾਲ ਕੰਮ ਜਿਹੜਾ ਚਲਾਈ ਜਾਂਦੇ ਆ। ਪਰ ਜੇਕਰ ਤੁਸੀਂ ਕੰਮ ਲੱਭੋ, ਲੱਭਣਾ ਲੱਭਣ ਨੂੰ ਕੀ ਨਹੀਂ ਲੱਗਦਾ, ਸਾਰਾ ਕੁਛ ਲੱਭ ਜਾਂਦਾ ਵਾ। ਤੁਸੀਂ ਇੱਥੇ ਆਣ ਕੇ ਪੇਪਰ ਬਣਾਓ ਆਪਣੇ, ਪੇਪਰ ਬਣਾਉਣ ਤੋਂ ਬਾਅਦ ਤੁਸੀਂ ਕੰਮ ਲੱਭੋ, ਬੰਦਿਆਂ ਨਾਲ ਗੱਲ ਕਰੋ ਲਾਗੇ ਬੰਨੇ ਆਪਣੇ, ਅਤੇ ਕੰਮ ਲੱਭ ਜਾਂਦਾ ਵੀਰੇ, ਜਿਹੜਾ ਮਰਜ਼ੀ ਤੁਸੀਂ ਕਹੋ ਕੰਮ ਲੱਭ ਜਾਂਦਾ। ਉਸ ਤੋਂ ਬਾਅਦ ਨਾ ਮੈਨੂੰ ਇੰਸਟਾਗ੍ਰਾਮ 'ਤੇ ਵੀ ਇੱਕ ਵੀਰ ਦਾ ਮੈਸੇਜ ਆਇਆ ਸੀ। ਵੀਰ ਨੇ ਮੈਨੂੰ ਕਿਹਾ ਸੀ ਕਿ ਮੈਂ ਨਾ ਇੱਥੇ Italy, ਇੱਥੇ ਇੰਡੀਆ ਵਿੱਚ ਕੰਮ ਕਰਦਾ ਵਾਂ ਇਲੈਕਟ੍ਰੀਸ਼ਨ ਦਾ, ਅਤੇ ਮੈਂ ਅਗਲੇ ਅਗਲੇ ਮਹੀਨੇ, ਹਾਂ ਹੁਣ ਸਤੰਬਰ, ਅਗਸਤ ਜਾਂ ਸਤੰਬਰ, ਹਾਂ ਸਤੰਬਰ 'ਚ ਵੀਰ ਮੈਨੂੰ ਕਹਿੰਦਾ ਸੀ ਕਿ ਮੈਂ ਆ ਜਾਣਾ ਵਾ ਇੱਥੇ Italy ਵਿੱਚ ਅਤੇ ਮੈਨੂੰ ਕੰਮ ਮਿਲ ਜੂਗਾ। ਅਤੇ ਮੈਂ ਵੀਰ ਨੂੰ ਕਿਹਾ ਵੀ ਤੁਸੀਂ ਕਿਹੜੇ ਪੇਪਰਾਂ 'ਤੇ ਆਏ ਹੋ, ਪੇਪਰ ਬਣਨ ਤੋਂ ਬਾਅਦ ਕੰਮ ਮਿਲੂਗਾ। ਵੀਰ ਨੇ ਮੈਨੂੰ ਨਾਲ ਹੀ ਕਿਹਾ, ਵੀਰ ਕਹਿੰਦਾ ਮੇਰੀ ਇਕੱਲੀ ਐਂਟਰੀ ਦੀ ਗੱਲ ਹੋਈ ਹੈ ਕਿ ਮੇਰੀ ਇਕੱਲੀ ਐਂਟਰੀ ਹੋਣੀ ਆ, ਤੁਸੀਂ ਸੋ ਕੰਮ ਮਿਲ ਜੂਗਾ। ਅਤੇ ਮੈਂ ਉਹ ਵੀਰ ਨੂੰ ਕਿਹਾ ਕਿ ਵੀਰੇ ਪੇ ਕੰਮ ਜਿਹੜਾ ਵਾ ਉਹ ਕੰਮ ਲੱਭਣਾ ਇੱਦਾਂ, ਕਿਉਂਕਿ ਦੋ ਨੰਬਰ 'ਚ ਇੱਕ ਹਿਸਾਬ ਦਾ ਐਂਟਰੀ ਦਾ ਮਤਲਬ ਕਿ ਤੁਸੀਂ Italy ਵਿੱਚ ਇਕੱਲਾ ਐਂਟਰ ਹੋਣਾ ਵਾ, ਤੁਹਾਡੇ ਕੋਲ ਕੋਈ ਡਾਕੂਮੈਂਟ ਨਹੀਂ ਹੋਣਾ, ਤੁਹਾਡੇ ਕੋਲ ਇਕੱਲਾ ਵੀਜ਼ਾ ਹੋਣਾ ਵਾ। ਜੇ ਤੁਹਾਡਾ ਵੀਜ਼ਾ ਜਿਹੜਾ ਐਕਸਪਾਇਰ ਹੋ ਗਿਆ, ਉਸ ਤੋਂ ਬਾਅਦ ਤੁਸੀਂ Italy ਵਿੱਚ ਦੋ ਨੰਬਰ 'ਚ ਹੋ ਜਾਣਾ ਵਾ, ਠੀਕ ਹੈ। ਇਸ ਕਰਕੇ ਮੈਂ ਤੁਹਾਨੂੰ ਇਹੋ ਸਲਾਹ ਦਊਂਗਾ ਕਿ ਐਂਟਰੀ ਕਰਾ ਕੇ ਪਹਿਲੀ ਗੱਲ ਤਾਂ ਨਾ ਆਓ Italy ਵਿੱਚ। ਜੇਕਰ ਤੁਸੀਂ ਐਂਟਰੀ 'ਤੇ ਆਉਂਦੇ ਹੋ, ਮੇਰੇ ਹਿਸਾਬ ਨਾਲ ਇਸ ਟਾਈਮ 'ਤੇ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੈਗਾ Italy ਵਿੱਚ ਆਉਣ ਦਾ, ਕਿਉਂਕਿ ਤੁਸੀਂ ਆਉਂਦਿਆਂ ਸਾਰ ਜਦੋਂ ਤੁਹਾਡਾ ਡੋਕੂ ਤੁਹਾਡਾ ਵੀਜ਼ਾ ਖਤਮ ਹੋ ਗਿਆ, ਤੁਸੀਂ ਦੋ ਨੰਬਰ 'ਚ ਹੋ ਜਾਣਾ Italy ਵਿੱਚ। ਇਸ ਕਰਕੇ ਡਾਕੂਮੈਂਟਾਂ ਦਾ ਜਿਹੜਾ ਵਾ ਉਹ ਗੱਲ ਕਰਕੇ ਆਓ, ਭਾਵੇਂ ਤੁਹਾਡਾ ਲੱਖ ਜਾਂ ਦੋ ਲੱਖ ਰੁਪਈਆ ਵੱਧ ਲੱਗਦਾ ਵਾ, ਉਹ ਲਾ ਕੇ ਅਤੇ ਤੁਸੀਂ ਜਿਹੜੇ ਡਾਕੂਮੈਂਟ ਆਪਣੇ ਜਿਹੜੇ ਬਣਾਉਣ ਦੀ ਗੱਲ ਮੇਰੇ ਵੀਰ ਭਰਾ ਕਰਕੇ ਆਓ, ਠੀਕ ਹੈ। ਅਤੇ ਬਾਕੀ ਉਹ ਵੀਰ ਕਹਿੰਦਾ ਸੀ ਕਿ ਕੰਮ ਮਿਲ ਜੂਗਾ। ਵੀਰੇ ਇੱਦਾਂ ਦਾ ਕੰਮ ਮਿਲਣਾ ਨਹੀਂ, ਪਰ ਜੇਕਰ ਤੁਹਾਡੇ ਕੋਲ ਡਾਕੂਮੈਂਟ ਹੋਣ ਫਿਰ ਤੁਸੀਂ ਆਪਣੇ ਲਾਗੇ ਬੰਨੇ ਜਿਹੜੇ ਰਹਿੰਦੇ ਇੰਡੀਅਨਸ ਉਹਨਾਂ ਨਾਲ ਗੱਲ ਕਰੋ ਜਾਂ ਜਿਹੜੇ ਇਟਾਲੀਅਨਸ ਉਹਨਾਂ ਨਾਲ ਗੱਲ ਕਰੋ, ਤੁਹਾਨੂੰ ਜਿਹੜਾ ਵਾ ਕੰਮ ਮਿਲ ਜਾਂਦਾ ਵਾ। ਕੰਮ ਲੱਭਣਾ ਕੋਈ ਔਖੀ ਗੱਲ ਨਹੀਂ ਹੈਗੀ, ਕੰਮ ਤਾਂ ਸਾਰੇ ਪਾਸੇ, ਕੰਮ ਦੇ ਬੰਦੇ ਆਪ ਆਵਾਜ਼ਾਂ ਮਾਰਦੇ ਆ, ਠੀਕ ਹੈ, ਪਰ ਬੰਦੇ ਨੇ ਆਪ ਬੰਦਾ ਕਰਨ ਵਾਲਾ ਚਾਹੀਦਾ ਕੰਮ, ਠੀਕ ਹੈ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਡਾ ਕੋਈ ਹੋਰ ਕਮੈਂਟ ਹੋਵੇ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛੋ ਤੇ ਆਪਾਂ ਵੀਡੀਓ ਫਿਰ ਕਮੈਂਟ 'ਤੇ ਬਣਾ ਦਾਂਗੇ। ਤੇ ਇਹਨੂੰ ਕਰਦੇ ਹਾਂ ਆਪਾਂ ਇੱਥੇ ਖਤਮ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।